ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਲਓ, ਸੰਤ ਦਾ ਇਹ ਪਹਿਲਾ ਲੱਛਣ ਹੈ। ਸੰਤ ਵਿੱਚ ਇਹ ਗੁਣ ਹੁੰਦਾ ਕਿਹੜਾ? ਉਹ ਦੁੱਖ ਨੂੰ ਦੁੱਖ ਕਰਕੇ ਨਹੀਂ ਜਾਣਦਾ ਤੇ ਸੁੱਖ ਨਾਲ ਉਹਦਾ ਕੋਈ ਸਨੇਹ ਨਹੀਂ ਹੈ, ਪਕੜ ਨਹੀਂ ਹੈ। ਆਪਾਂ ਆਮ ਲੋਕ ਹੈ, ਗ੍ਰਸਤੀ ਹੈ, ਸਾਨੂੰ ਸੁੱਖ ਵੀ ਪ੍ਰਭਾਵਿਤ ਕਰਦਾ, ਸਾਨੂੰ ਦੁੱਖ ਵੀ ਪ੍ਰਭਾਵਿਤ ਕਰਦਾ। ਸੁੱਖ ਆਉਂਦਾ ਹੈ ਤੇ ਬੰਦਾ ਬੜਾ ਅਯਾਸ਼ ਹੋ ਜਾਂਦਾ ਹੈ, ਦੁੱਖ ਆਉਂਦਾ ਹੈ ਤੇ ਬੰਦਾ ਬੜਾ ਬੇਚੈਨ ਹੋ ਜਾਂਦਾ ਹੈ। ਸੁੱਖ ਵੀ ਬੰਦੇ ਨੂੰ ਰੱਬ ਦੇ ਰਸਤੇ ਤੋਂ ਤੋੜ ਦਿੰਦਾ ਹੈ ਕਈ ਵਾਰ, ਦੁੱਖ ਵੀ ਤੋੜ ਦਿੰਦਾ ਹੈ। ਸੁੱਖ ਆ ਗਿਆ ਤੇ ਹੁਣ ਕਿਹੜਾ ਅੰਮ੍ਰਿਤ ਵੇਲੇ ਉੱਠੇ ਤੇ ਕਿਹੜਾ ਜਪ ਕਰੇ, ਆਲਸੀ ਇੰਨਾ ਪੈ ਗਿਆ, ਸੁੱਖ ਨੇ ਦਲਿੱਦਰੀ ਇੰਨਾ ਬਣਾ ਦਿੱਤਾ ਹੈ, ਹੁਣ ਨਹੀਂ ਉੱਠਿਆ ਜਾਂਦਾ ਅੰਮ੍ਰਿਤ ਵੇਲੇ ਤੇ ਕਿਹੜਾ ਉੱਠੇ ਤੇ ਇਸ਼ਨਾਨ ਕਰੇ ਤੇ ਜਪ ਕਰੇ ਤੇ ਗੁਰੂ ਦੇ ਦਰਸ਼ਨ ਕਰੇ। ਉਹ ਫਿਰ ਮੇਰੇ ਵਰਗਾ 8-9 ਵਜੇ ਤੱਕ ਸੁੱਤਾ ਰਹਿੰਦਾ ਹੈ ਤੇ ਮਾਂ ਵਿਚਾਰੀ ਆਉਂਦੀ ਹੈ, ਪੁੱਤ ਹੁਣ ਤਾਂ ਸੂਰਜ ਸਿਰ ਤੇ ਆ ਗਿਆ, ਉੱਠ ਕੇ ਮੂੰਹ ਧੋ ਲਾ ਤੇ ਚਾਹ ਪੀ ਲਾ। ਤੇ ਉਹ ਮੇਰੇ ਵਰਗਾ ਰਜਾਈ 'ਚ ਪਿਆ ਕਹਿੰਦਾ, ਤੂੰ ਚਾਹ ਲਿਆ, ਸ਼ੇਰਾਂ ਦੇ ਮੂੰਹ ਤੋਂ ਪਈ ਹੁੰਦੇ ਹਨ। ਇਹ ਨਵੇਂ ਸ਼ੇਰ ਪੈਦਾ ਹੋਏ ਹੈ, ਪਹਿਲਾਂ ਜੰਗਲਾਂ 'ਚ ਰਹਿੰਦੇ ਸੀ, ਹੁਣ ਰਜਾਈਆਂ 'ਚ ਰਹਿੰਦੇ ਹਨ। ਇਹ ਨਵੀਂ ਕਿਸਮ ਦੇ ਸ਼ੇਰ ਪੈਦਾ।